ਵਾਰਡ ਨੰਬਰ 33 ਧਰਮਪੁਰਾ ਕਲੋਨੀ ਦੇ ਲੋਕਾਂ ਨੂੰ ਉਸ ਵੇਲੇ ਵੱਡੀ ਰਾਹਤ ਮਿਲੀ, ਜਦੋਂ ਆਮ ਆਦਮੀ ਪਾਰਟੀ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨਰੇਸ਼ ਗੋਇਲ ਵੱਲੋਂ ਧਰਮਪੁਰਾ ਕਲੋਨੀ ਦੇ ਲੋਕਾਂ ਦੀ ਪਿਛਲੇ 30 ਸਾਲ ਤੋਂ ਚਲੀ ਆ ਰਹੀ ਸਮੱਸਿਆ ਸੀਵਰੇਜ ਦਾ ਹੱਲ ਕਰਕੇ ਵੱਡਾ ਉਪਰਾਲਾ ਕੀਤਾ ਗਿਆ। ਇਸ ਵੇਲੇ ਉਹਨਾਂ ਦੇ ਨਾਲ ਵਾਰਡ ਨੰਬਰ 33 ਦੇ ਆਮ ਆਦਮੀ ਪਾਰਟੀ ਦੇ ਕੌਂਸਲਰ ਭਰਤ ਅਗਰਵਾਲ, ਅਮਰੀਕ ਸਿੰਘ, ਦਲਜੀਤ ਸਿੰਘ ਅਤੇ ਕਲੋਨੀ ਦੇ ਸਾਰੇ ਹੀ ਮੈਂਬਰ ਹਾਜ਼ਰ ਸਨ। ਸਾਰੇ ਮੈਂਬਰਾਂ ਨੇ ਨਰੇਸ਼ ਗੋਇਲ ਜੀ ਦਾ ਧੰਨਵਾਦ ਕਰਦਿਆਂ ਉਹਨਾਂ ਨੇ ਕਿਹਾ ਕਿ ਪਿਛਲੇ 30 ਸਾਲਾਂ ਤੋਂ ਅਸੀਂ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ।
ਜਦੋਂ ਬੈਠਾ ਜੀ ਟਰਸਟ ਦੇ ਵਿੱਚ ਜੀ, ਦਿਲ ਤੇ ਬੜਾ ਕਰਦਾ ਸ਼ਹਿਰ ਦੇ ਹੋਰ ਵੀ ਵਧੀਆ ਵਧੀਆ ਕੰਮ ਕਰਨ ਨੂੰ। ਕੈਸ਼ ਹੀ ਨਹੀਂ ਸੀ, ਪੈਸੇ ਹੀ ਨਹੀਂ ਸੀ, ਤਨਖਾਹਾਂ ਜੋਗੇ ਪੈਸੇ ਵੀ ਹੈ ਨਹੀਂ ਸੀ। ਤੇ ਹੁਣ ਹੌਲੀ ਹੌਲੀ ਜਿਹੜਾ ਟਰਸਟ ਜਿਹੜਾ ਸਰਵਾਈਵ ਕਰ ਰਿਹਾ, ਆਪਣੇ ਪੈਰਾਂ 'ਤੇ ਖੜ੍ਹਾ ਹੋ ਰਿਹਾ। ਅੱਜ ਸਾਡੀਆਂ ਤਨਖਾਹਾਂ ਜਿਹੜੀਆਂ ਅਪਡੇਟ ਦਿੱਤੀਆਂ ਵਾ, ਦੇ ਕੇ ਵੀ ਸਾਡੇ ਕੋਲ ਤਕਰੀਬਨ 40 ਲੱਖ ਦੇ ਕਰੀਬ ਬੈਲੈਂਸ ਆ। ਜਦੋਂ ਬੈਠਾ ਸੀ ਉਦੋਂ 2 ਲੱਖ ਬੈਲੈਂਸ ਸੀ ਔਰ 15-15 ਮਹੀਨੇ ਦੀ, 9 ਮਹੀਨੇ ਤੋਂ ਲੈ ਕੇ 15 ਮਹੀਨੇ ਤਨਖਾਹ ਪੈਂਡਿੰਗ ਸੀ। ਤੇ ਸੋ ਇਹਨਾਂ ਦੀ ਮੈਂ ਅੱਜ ਦੇਖਿਆ ਕਿ ਚਲੋ ਸਾਡੇ ਕੋਲ ਥੋੜ੍ਹੇ ਬਹੁਤੇ ਫੰਡ ਹੈਗੇ ਆ। ਇੱਕ ਅਸੀਂ ਇੱਥੇ ਦੁਕਾਨਾਂ ਜਿਹੜੀ ਬਣਾਉਣ ਲੱਗੇ ਬੂਥ ਆਪਣੇ ਧਰਮਪੁਰਾ ਕਲੋਨੀ ਦੀ, ਜਿਹੜੀ ਸਾਡੀ ਟਰਸਟ ਦੀ ਜਗ੍ਹਾ ਵਾ, ਤੇ ਉੱਥੇ ਵੀ ਕੰਮ ਸ਼ੁਰੂ ਕਰਨ ਲੱਗੇ। ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਉੱਥੇ ਵੀ ਪੈਸੇ ਆਉਣਗੇ। ਤੇ ਇਸ ਕਰਕੇ ਅਸੀਂ ਇੱਥੇ ਸੀਵਰੇਜ ਪਾ ਕੇ ਕਲੋਨੀ ਵਾਸੀਆਂ ਦਾ ਨਾਲੇ ਸੋਚਿਆ ਕਿ ਵਧੀਆ ਹੋਏਗਾ ਕੰਮ, ਨਾਲੇ ਇਹਨਾਂ ਦਾ ਸਹਿਯੋਗ ਮਿਲਿਆ ਸਾਨੂੰ।
ਸਰ, ਕਿਹੜਾ ਬੂਥ ਬਣਾਉਣ ਲੱਗੇ ਜੀ?
ਇਹ ਦੁਕਾਨਾਂ ਵਾਸਤੇ ਬੂਥ ਬਣਾਉਣ ਲੱਗੇ ਜੀ, ਉਹਨਾਂ ਵਾਸਤੇ ਪਾਰਕਿੰਗ ਵਾਸਤੇ ਵੀ ਜਗ੍ਹਾ ਛੱਡੀ ਜਾ ਰਹੀ ਹੈ। 9 ਬਾਈ 12 ਬਾਈ 37 ਦੇ ਬੂਥ ਬਣ ਰਹੇ ਜੀ। ਉੱਥੇ ਬਾਥਰੂਮ ਵੀ ਬਣਾਵਾਂਗੇ ਵੱਡਾ ਇੱਕ ਬਹੁਤ, ਜਿਹੜੇ ਕਲੋਨੀ ਵਾਸੀ ਆ ਜਾਂ ਦੁਕਾਨਦਾਰ ਜਿਹੜੇ ਆ, ਉਹ ਜਿਹੜੇ ਵੀ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਏ ਟਾਇਲਟ ਦੀ, ਪਾਣੀ ਦੀ, ਵਾਸ਼ਰੂਮ ਜਾਣ ਦੀ। ਤੇ ਜਲਦੀ ਤੋਂ ਜਲਦੀ ਇਹਦਾ ਵੀ ਕੰਮ ਜਿਹੜਾ ਸ਼ੁਰੂ ਕਰਤਾ ਵਾ ਅਸੀਂ, ਔਰ ਕੋਸ਼ਿਸ਼ ਕਰਾਂਗੇ ਵਿਦਇਨ ਟਾਈਮ ਜਿਹੜਾ ਮਹੀਨੇ ਡੇਢ ਮਹੀਨੇ 'ਚ ਹੀ ਕੰਮ ਖਤਮ ਕਰਕੇ ਤੇ ਇਹਨਾਂ ਦੀ ਆਪਸ਼ਨ ਰੱਖੀਏ।
ਸਰ, 35 ਸਾਲ ਹੋ ਗਏ ਇਹਨਾਂ ਨੂੰ, ਇਹਨਾਂ ਨੇ ਕਿੰਨੀਆਂ ਪਾਰਟੀਆਂ ਨੇ?
ਹਾਂਜੀ, ਇਹੋ ਸੁਣ ਕੇ ਜੀ ਕਾਰਪੋਰੇਸ਼ਨ ਨੂੰ ਵੀ ਇਹੀ ਕੀਤਾ ਆਪਣੇ ਕੰਟੈਕਟ, ਉਹ ਕਹਿੰਦੇ ਜੀ ਇਹਨਾਂ ਟੈਂਡਰ ਭੇਜਿਆ ਹੋਇਆ। ਉਹ ਮੈਂ ਪਰ ਪਤਾ ਕੀਤਾ, ਟੈਂਡਰ ਤੇ 30 ਸਾਲ ਹੋ ਗਏ ਇਹਨਾਂ ਨੂੰ ਕਹਿੰਦੇ ਭੇਜਿਆ ਹੋਇਆ। ਕਿ ਕਲੋਨੀ ਵਾਸੀ ਬੜੇ ਸਾਲਾਂ ਤੋਂ ਅਫੈਕਟਡ ਸੀ, ਔਰ ਆਪਾਂ ਸੋਚਿਆ ਕਿ ਚਲੋ ਜੇ ਆਪਾਂ ਕਰ ਸਕਦੇ ਹਾਂ ਕੋਈ ਚੰਗਾ ਕੰਮ ਸ਼ਹਿਰ ਵਾਸਤੇ ਕਰੀਏ, ਕਿਉਂਕਿ ਵੱਧ ਅਸੀਸਾਂ ਤੇ ਸਾਰੇ ਲੈਂਦੇ, ਅਸੀਸਾਂ ਲੈਣਾ ਕੋਈ ਲਈ ਚਾਹੀਦਾ ਕੋਈ। ਅਸੀਂ ਅਸੀਸਾਂ ਲੈਣੀਆਂ ਜੀ ਇਹਨਾਂ ਦੀਆਂ, ਸ਼ਹਿਰ ਵਾਸੀ ਨੇ ਅਸੀਸਾਂ ਲੈਣੀਆਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਾਨੂੰ ਯਾਦ ਰੱਖਣ, ਅਸੀਂ ਹੋਈਏ ਨਾ ਹੋਈਏ, ਯਾਦ ਰੱਖਣ ਕੋਈ ਚੇਅਰਮੈਨ ਆਇਆ ਸੀ ਤੇ ਵਧੀਆ ਕੰਮ ਕਰਕੇ ਗਿਆ। ਧੰਨਵਾਦ। ਉਹ ਮੈਂ ਐਮਐਲਏ ਸਾਹਿਬ ਨੂੰ ਵੀ ਇਨਵਾਈਟ ਕੀਤਾ ਸੀ ਮਹੂਰਤ ਕਰਨ ਵਾਸਤੇ, ਤੇ ਅਨਫੋਰਚੂਨੇਟਲੀ ਉਹ ਉਹਨਾਂ ਦੀ ਡਿਊਟੀ ਲੱਗੀ ਰਵਾੜੀ, ਉਹ ਬਾਹਰ ਨੇ। ਤੇ ਫਿਰ ਉਹਨਾਂ ਨੇ ਕਿਹਾ ਚੇਅਰਮੈਨ ਸਾਹਿਬ ਤੁਸੀਂ ਆਪ ਹੀ ਮੇਰੀ ਜਗ੍ਹਾ ਜਾ ਕੇ ਮਹੂਰਤ ਕਰ ਲਓ, ਤੁਸੀਂ ਵੀ ਚੇਅਰਮੈਨ ਹੋ। ਸੋ ਉਹਨਾਂ ਦਾ ਵੀ ਬਹੁਤ ਧੰਨਵਾਦੀ ਹੈ ਜੀ, ਉਹਨਾਂ ਨੇ ਮੇਰੀ ਡਿਊਟੀ ਲਾਈ ਇੱਥੇ ਆ ਕੇ ਮਹੂਰਤ ਕਰਨ ਵਾਸਤੇ।
ਅੱਜ ਸਾਡੇ ਇੰਪਰੂਵਮੈਂਟ ਦੇ ਚੇਅਰਮੈਨ ਨਰੇਸ਼ ਗੋਇਲ ਜੀ ਸਾਡੀ ਧਰਮਪੁਰਾ ਕਲੋਨੀ ਵਾਰਡ ਨੰਬਰ 33 'ਚ ਆਏ ਨੇ, ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਸੀਵਰੇਜ ਦੀ ਪ੍ਰੋਬਲਮ ਸੀਗੀ ਇਸ ਏਰੀਏ ਦੀ ਬੈਕ ਸਾਈਡ ਤੇ, ਤੇ ਪੂਰੀ ਗਲੀ ਦਾ ਸੀਵਰੇਜ ਇਹਨਾਂ ਬੜਾ ਬੜਾ ਵੱਡਾ ਉਪਰਾਲਾ ਹੈ, ਜਿਹੜਾ ਕਿ ਇਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਸੀਵਰੇਜ ਲਾਈਨ ਪਾਣੀ ਸ਼ੁਰੂ ਕੀਤੀ ਹੈ ਤੇ ਅੱਜ ਉਹਦਾ ਮਹੂਰਤ ਕੀਤਾ ਹੈ ਔਰ ਪੂਰੀ ਕਲੋਨੀ ਇੱਥੇ ਇਕੱਠੀ ਹੋਈ ਦੀ ਹੈ, ਜਿਹੜਾ ਕਿ ਇਹਨਾਂ ਸੀਵਰ ਲਾਈਨ ਦਾ ਉਦਘਾਟਨ ਕਰਨ ਤੇ ਔਰ ਸੀਵਰ ਲਾਈਨ ਪਾਉਣ ਵਾਸਤੇ ਇਹਨਾਂ ਬਹੁਤ ਬਹੁਤ ਧੰਨਵਾਦ ਕਰਦੇ ਆ। ਧੰਨਵਾਦ।
ਇੱਕ ਮਿੰਟ ਮੈਂ
ਮੇਰਾ ਨਾਮ ਦਲਜੀਤ ਸਿੰਘ ਜੀ।
ਬਹੁਤ ਸਮੇਂ ਤੋਂ ਗਲੀ ਅੜੀ।
ਬੜੀ ਇਹ ਜਦੋਂ ਦੀ ਕਲੋਨੀ ਬਣੀ ਹੈ ਨਾ, ਉਹ ਮੇਰਾ 5-7 ਸਾਲ ਕਿਤੇ ਚੱਲੀ ਹੋਊਗੀ, ਚੱਲਿਆ ਸੀਵਰੇਜ ਮੁੜ ਕੇ ਚੱਲਿਆ ਨਹੀਂ। ਇੱਕ ਵਾਰੀ ਮੈਂ ਇਹ ਸਾਰੇ ਜਦੋਂ ਮੈਂ ਕੋਠੀ ਇੱਥੇ ਲਈ ਸੀ, ਇਹ ਸਾਰੇ ਮੇਨ ਹੋਲ ਸਾਫ਼ ਕਰਾਏ ਸੀ ਤੇ ਉਦੋਂ ਇਹ ਚਲਾਇਆ ਸੀ ਤੇ ਉਸ ਤੋਂ ਬਾਅਦ 5-6 ਸਾਲ ਬਾਅਦ ਫਿਰ ਇਹ ਉਦੋਂ ਦਾ ਬੰਦ ਹੀ ਬੰਦ ਹੈ। ਹੁਣ ਸਾਡਾ ਪਾਣੀ ਮਾਸਾ ਨਹੀਂ ਅੱਗੇ ਜਾ ਰਿਹਾ, ਸਾਰਾ ਹੀ ਪਾਣੀ ਹੈ ਜ਼ਮੀਨ ਦੇ ਵਿੱਚ ਹੀ ਜੀਰੀ ਜਾ ਰਿਹਾ।
ਕੋਈ ਕਰਾਸ ਨਹੀਂ ਹੈਗਾ ਕੋਈ ਇੱਧਰ?
ਕੋਈ ਇੱਥੋਂ ਕਰਾਸ ਨਹੀਂ, ਕੋਈ ਕਿਤੇ ਵਿੱਚੇ ਜ਼ਮੀਨ ਜਾ ਜਾਂਦਾ।
ਹੁਣ ਤੁਹਾਡੀ ਸੁਣਾਈ?
ਹੁਣ ਮਹਾਰਾਜਾ ਸਾਡੇ ਚੇਅਰਮੈਨ ਸਾਹਿਬ ਆਏ ਨੇ, ਇਹਨਾਂ ਦੀ ਰਿਕੁਐਸਟ ਕੜੀ ਕੀਤੀ, ਇਹਨਾਂ ਨੇ ਕਰੀ, ਇਹਨਾਂ ਨੇ ਸਾਡੀ ਗੱਲ ਮੰਨੀ। ਪਹਿਲ ਦੇ ਆਧਾਰ ਤੇ ਇਹਨਾਂ ਨੇ ਸਾਰਾ ਕੰਮ ਆਇਆ ਕੀਤਾ।
ਕਿੰਨੀ ਖੁਸ਼ੀ ਹੋ?
ਬਹੁਤ ਬਹੁਤ ਅਸੀਂ ਬਾਰੇ ਬੜੇ ਖੁਸ਼, ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਖੁਸ਼ੀ ਸਾਨੂੰ।
ਕੀ ਨਾਮ ਜੀ?
ਅਮਰੀਕ ਸਿੰਘ ਜੀ।
ਮਹੱਲੇ ਦਾ ਨਾਮ ਦੱਸ ਕੇ ਥੋੜਾ।
ਧਰਮਪੁਰਾ ਕਲੋਨੀ।
ਤੇ ਕਿੰਨੇ ਚਿਰਾਂ ਦੀ ਗਲੀ ਇਹ ਏਦਾਂ ਹੀ?
ਇਹ ਕਰੀਬ 35 ਤੋਂ 40 ਸਾਲ ਹੋ ਗਏ ਆ।
ਅੱਜ ਹੁਣ?
ਹੁਣ ਉਹਦਾ ਬੰਦ ਸੀ ਤੇ ਚੇਅਰਮੈਨ ਦੇ ਹੱਥੋਂ ਇਹ ਉਦਘਾਟਨ ਹੋਣਾ ਸੀ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹ ਆਏ ਇੱਥੇ ਤੇ ਇਹਨਾਂ ਨੇ ਉਦਘਾਟਨ ਕੀਤਾ ਤੇ ਜਿਹੜੀਆਂ ਆਪਣੇ ਇਹ ਜਿੰਨੇ ਵੀ ਘਰ ਸੀ, ਇਹ ਪਾਣੀ ਹਜੇ ਜਾ ਰਿਹਾ ਨੀਹਾਂ 'ਚ ਤੇ ਖਤਰਾ ਬਣ ਗਿਆ ਸੀ ਬਹੁਤ ਜ਼ਿਆਦਾ, ਤੇ ਅਸੀਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਉਦਘਾਟਨ ਕੀਤਾ ਤੇ ਬਹੁਤ ਬਹੁਤ thank you.
ਕਿ 35 ਸਾਲ ਹੋ ਗਏ ਆ।
ਹਾਂਜੀ।
ਅੱਜ ਆਹ ਹੁਣ ਸੁਣਾਈ ਹੋਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਬਹੁਤ ਖੁਸ਼ ਹਾਂ ਜੀ ਕਿ ਇਹਨਾਂ ਨੇ ਹਾਂਜੀ, ਧੰਨਵਾਦੀ ਹਾਂ ਇਹਨਾਂ ਦੇ।
ਇਹਨਾਂ ਦਾ ਧੰਨਵਾਦੀ ਹਾਂ ਅਸੀਂ। ਜਿਨ੍ਹਾਂ